ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲੀ ਵਾਰ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਦੱਸ ਦਈਏ ਕਿ ਅੱਜ ਮੋਗੇ ਦੇ ਵਿੱਚ ਵੱਡੀ ਰੈਲੀ ਕੀਤੀ ਗਈ ਸੀ। aam admi party ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਖਿਲਾਫ ਇਹ ਰੈਲੀ ਸੀ, ਜਿਸ ਦੇ ਵਿੱਚ CM ਮਾਨ ਨੇ ਵੀ ਸ਼ਿਰਕਤ ਕੀਤੀ ਤੇ ਜਿਸ ਦੌਰਾਨ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤੰਜ਼ ਕੱਸਿਆ ਗਿਆ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਜੋ ਆਪਣੇ ਮੁੱਛਾਂ ਨੂੰ ਤਾਅ ਦਿੱਤਾ ਜਾਂਦਾ ਹੈ, ਇੱਕ ਵਾਰ ਫਿਰ CM ਮਾਨ ਦੀ ਅੱਖਾਂ 'ਚ ਰੜਕ ਰਿਹਾ ਹੈ। ਪਹਿਲਾਂ ਵੀ ਬਿਕਰਮ ਮਜੀਠੀਆ ਦੇ ਵੱਲੋਂ ਵੀਡੀਓਜ਼ ਦੇ ਵਿੱਚ ਬਿਆਨਾਂ ਦੇ ਦੌਰਾਨ ਮੁੱਛਾਂ ਨੂੰ ਤਾਅ ਦਿੱਤਾ ਜਾਂਦਾ ਸੀ, ਜਿਸ ਕਰਕੇ ਮਜੀਠੀਆ ਦੇ ਖਿਲਾਫ ਮਾਮਲਾ ਦਰਜ ਹੋਇਆ, ਉਸ ਦੀ ਗ੍ਰਿਫਤਾਰੀ ਵੀ ਹੋਈ। 7 ਮਹੀਨੇ ਕਰੀਬ ਨਾਭਾ ਨਵੀਂ ਜੇਲ੍ਹ 'ਚੋਂ ਬੰਦ ਰਹੇ ਤੇ ਰਿਹਾਈ ਵੀ ਨਹੀਂ ਹੋ ਰਹੀ ਸੀ। ਹੁਣ ਰਿਹਾਈ ਹੋਈ ਹੈ, ਬਿਕਰਮ ਸਿੰਘ ਮਜੀਠੀਆ ਬਾਹਰ ਆਏ ਨੇ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਤੇ ਮੁੱਛਾਂ ਨੂੰ ਤਾਅ ਤਾਂ ਉਹਨਾਂ ਨੇ ਜੇਲ੍ਹ 'ਚੋਂ ਬਾਹਰ ਆਉਂਦੇ ਦਿੱਤਾ ਸੀ, aam admi party ਨੂੰ ਲਲਕਾਰਿਆ ਵੀ ਸੀ ਤੇ ਇੱਕ ਵਾਰ ਫਿਰ ਇਹੀ ਮੁੱਛਾਂ ਦਾ ਤਾਅ ਹੁਣ aam admi party ਦੀਆਂ ਅੱਖਾਂ 'ਚ ਰੜਕ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤੀਕਿਰਿਆ ਦਿੱਤੀ ਹੈ। ਮਾਨ ਸਾਹਿਬ ਨੇ ਕਿਹਾ ਕਿ ਜੋ ਮੁੱਛਾਂ ਨੂੰ ਤਾਅ ਦਿੰਦੇ ਸੀ, ਹੁਣ ਫੇਰ ਬਾਹਰ ਆਏ ਨੇ ਤੇ ਫਿਰ ਤੋਂ ਇੱਕ ਵਾਰ ਉਹੀ ਚੀਜ਼ ਕਰ ਰਹੇ ਨੇ, ਹਟਦੇ ਨਹੀਂ ਨੇ, ਪਰ ਕੋਈ ਗੱਲ ਨਹੀਂ। ਕੀ ਲੱਗਦਾ ਹੈ ਕਿ ਹੁਣ ਆਉਂਦੇ ਸਮੇਂ ਨੂੰ ਫਿਰ ਤੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਮਾਮਲਾ ਦਰਜ ਹੋਵੇਗਾ? ਬਿਕਰਮ ਸਿੰਘ ਮਜੀਠੀਆ ਦੀ ਫਿਰ ਤੋਂ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਮਾਮਲਾ ਤਾਂ ਹਜੇ ਉਹਨਾਂ ਦਾ ਚੱਲ ਹੀ ਰਿਹਾ, ਰਿਹਾਈ ਜ਼ਰੂਰ ਹੋਈ ਹੈ ਪਰ ਬਰੀ ਤਾਂ ਨਹੀਂ ਹੋਏ ਨੇ। ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁੱਛਾਂ ਦਾ ਤਾਅ ਵਾਲਾ ਜਿਹੜਾ ਮਾਮਲਾ ਹੈ, ਇਹ ਸਿਆਸਤ ਜਿਹੜੀ ਹੈ ਲਗਾਤਾਰ ਭਖਾਈ ਰੱਖਦਾ ਹੈ। ਕੀ ਬੋਲਦੇ ਨੇ CM ਮਾਨ ਸਟੇਜ ਤੋਂ, ਤੁਸੀਂ ਵੀ ਸੁਣੋ।
ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ। ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ।